ਦਰਸ਼ਕ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੋਵੇ ਪਿਛਲੇ ਦਿਨੀ ਵੀ ਇੱਕ ਤੇਜ਼ ਰਫ਼ਤਾਰ ਕਾਰ ਵੱਲੋਂ ਚਾਰ ਜਾਨਾਂ ਲੈ ਲਈਆਂ ਗਈਆਂ ਸੀ ਤੇ ਪਰ ਉਸ ਤੋਂ ਬਾਵਜੂਦ ਵੀ ਜਿਹੜੇ ਲੋਕ ਸਬਕ ਨਹੀਂ ਸਿੱਖਦੇ ਪਏ, ਅਜੇ ਵੀ ਗੱਡੀਆਂ ਲੋਕ ਲਗਾਤਾਰ ਤੇਜ਼ ਚਲਾਉਂਦੇ ਹੈਗੇ ਆ। ਮੈਂ ਗੱਲਬਾਤ ਕਰਦਾ ਹੈਗਾ, ਬਾਘਾ ਪੁਰਾਣਾ ਤੋਂ ਮੁੱਦਕੀ ਨੂੰ ਇੱਕ ਸੜਕ ਜਾਂਦੀ ਹੈਗੀ ਜਿਹੜੀ ਨੱਥੂ ਵਾਲਾ, ਲੰਗਿਆਣਾ, ਸਾਰੇ ਪਿੰਡ ਰਸਤੇ ਦੇ ਵਿੱਚ ਆਉਂਦੇ ਹੈਗੇ ਆ ਤੇ ਇਹ ਜਿਹੜੀ ਸੜਕ ਆ ਨਵੀਂ ਬਣੀ ਹੋਈ ਆ ਤੇ ਲੋਕ ਲਗਾਤਾਰ ਗੱਡੀਆਂ ਤੇਜ਼ ਚਲਾਉਂਦੇ ਹੈਗੇ ਆ ਤੇ ਕੋਈ ਨਾ ਕੋਈ ਜਿਹੜੀ ਘਟਨਾ ਇੱਥੇ ਵਾਪਰਦੀ ਰਹਿੰਦੀ ਹੈਗੀ ਆ। ਤੁਸੀਂ ਇਸ ਟਾਈਮ ਦੇਖ ਸਕਦੇ ਆ ਨੱਥੂ ਵਾਲੇ ਦੇ ਕੋਲ ਜਿਹੜਾ ਸੂਆ ਬਣਿਆ ਹੋਇਆ, ਜਿੱਥੇ ਪੁਲ ਬਣਾਇਆ, ਦੂਸਰੇ ਪਾਸੇ ਕਈ ਪਿੰਡਾਂ ਨੂੰ ਸੜਕ ਵੀ ਜਿਹੜੀ ਇੱਥੇ ਪਾੜਦੀ ਹੈਗੀ ਆ। ਤੇ ਇਸ ਸੂਏ ਦੇ ਵਿੱਚ ਬੀਤੇ ਰਾਤ ਦੀ ਅਗਰ ਜੇ ਗੱਲ ਕਰੀਏ ਤਾਂ ਇੱਕ ਗੱਡੀ ਜਿਹੜੀ ਇੱਥੇ ਸੂਏ ਦੇ ਵਿੱਚ ਡਿੱਗੀ ਹੈਗੀ ਆ ਤੇ ਕੀ ਕਾਰਨ ਰਹੇ ਉਹ ਤੁਹਾਨੂੰ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ। ਤੁਸੀਂ ਸੂਆ ਦੇਖ ਲਓ, ਕਾਫੀ ਵੱਡਾ ਕਹਿ ਸਕਦੇ ਆ, ਜਿਹਦੇ ਵਿੱਚ ਇਸ ਟਾਈਮ ਕਾਰ ਆ ਜਿਹੜੀ ਰੁੜ ਰੁੜ ਕੇ ਕਾਫੀ ਦੂਰ ਆ ਜਿਹੜੀ ਆ ਚੁੱਕੀ ਹੈਗੀ ਆ। ਜਿਹੜੀਆਂ ਤਸਵੀਰਾਂ ਤੁਸੀਂ ਇਸ ਟਾਈਮ Jagat Sewak ਲਾਈਵ ਦੇਖ ਰਹੇ ਹੋ ਤੇ ਇਹ ਜਿਹੜਾ ਕਾਰ ਡਰਾਈਵਰ ਹੋਊਗਾ ਉਹਦਾ ਕੀ ਹਾਲ ਹੋਇਆ ਹੋਊਗਾ, ਕੀ ਬਣਿਆ ਹੋਊਗਾ, ਇਹ ਤਾਂ ਨਹੀਂ ਪਤਾ, ਪਰ ਪੁੱਛਣ ਤੋਂ ਪਤਾ ਲੱਗੂਗਾ। ਪਰ ਤੁਸੀਂ ਤਸਵੀਰਾਂ ਦੇਖ ਲਓ ਜਿਹੜੇ ਕਾਰ ਦੀ ਹਾਲਤ ਹੈਗੀ ਹੈ ਤੇ ਪਾਣੀ ਦੇ ਵਿੱਚ ਕਹਿੰਦੇ ਨੇ ਵੀ ਰੁੜ ਰੁੜ ਕੇ ਕਾਫੀ ਪਾਣੀ ਵੀ ਹੈਗਾ ਤੇ ਇੱਥੋਂ ਤੱਕ ਪਹੁੰਚ ਚੁੱਕੀ ਹੈਗੀ ਆ। ਮੇਰਾ ਖਿਆਲ ਆ ਵੀ ਘੱਟੋ ਘੱਟ ਕਿੱਲਾ ਡੇਢ ਕਿੱਲਾ ਵਾਟ ਆ ਜਿਹੜੀ ਪਾਣੀ ਖਿੱਚ ਕੇ ਇਹਨੂੰ ਕਾਰ ਨੂੰ ਲੈ ਆਇਆ ਹੈਗਾ। ਤੇ ਜਿਹੜਾ ਇਹਦੇ ਵਿੱਚ ਕਾਰ ਡਰਾਈਵਰ ਸੀਗਾ ਉਹਦਾ ਕੀ ਬਣਿਆ ਹੋਊਗਾ ਉਹ ਨਹੀਂ ਪਤਾ ਗਾ, ਪਰ ਤੇਜ਼ ਰਫ਼ਤਾਰ ਦਾ ਕਹਿਰ ਕਹਿ ਸਕਦੇ ਆ। ਲਗਾਤਾਰ ਲੋਕ ਆ ਜਿਹੜਾ ਤੇਜ਼ ਗੱਡੀਆਂ ਚਲਾਉਂਦੇ ਹੈਗੇ ਆ, ਕਿਹੜੇ ਫੁਕਰਪੁਣੇ ਚਲਾਉਂਦੇ ਆ, ਕੀ ਖਾਂਦੇ ਆ, ਕੀ ਪੀਂਦੇ ਹੈਗੇ ਆ, ਪਰ ਦੇਖਦੇ ਨਹੀਂ ਗੇ, ਪਰ ਆਪਦੀ ਜਾਨ ਨੂੰ ਵੀ ਖਤਰੇ 'ਚ ਪਾਉਂਦੇ ਆ ਤੇ ਲੋਕਾਂ ਨੂੰ ਵੀ ਪਾਉਂਦੇ ਹੈਗੇ ਆ। ਇਹ ਤਸਵੀਰਾਂ ਤੁਸੀਂ ਇਸ ਟਾਈਮ ਨੱਥੂ ਵਾਲਾ ਤੇ ਬਿਲਕੁਲ ਜਿੱਥੇ ਪੁਲ ਬਣਿਆ ਹੋਇਆ ਵਾ ਮੁੱਦਕੀ ਰੋਡ ਦੇ ਉੱਪਰ, ਉੱਥੋਂ ਦੀ ਇੱਕ ਸੂਆ ਲੰਘਦਾ, ਉੱਥੋਂ ਦੀਆਂ ਦੇਖ ਰਹੇ ਹੋ। ਤੇ ਇੱਥੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤਾਂ
ਕਰ ਯਾਰ, ਕਰ ਲੋ ਯਾਰ।
ਮੈਨੂੰ
ਕੀ ਦੂਜਾ ਕਹਾਣੀ ਕੀ ਹੈ ਯਾਰ, ਐਡੀ ਕਿਹੜੀ ਗੱਲ ਆ, ਤੁਸੀਂ ਪਿੱਛੇ ਕਿਉਂ ਹਟਦੇ ਆ ਜੇ ਤੇਜ਼ ਰਫ਼ਤਾਰ ਨੇ ਕੋਈ ਤੁਸੀਂ ਲੋਕ ਲੁਕਦੇ ਆ।
ਪਤਾ ਹੀ ਨਹੀਂ ਆ ਕਦੋਂ ਹੋ ਗਿਆ।
ਇੱਕ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ, ਮੈਂ ਇਹਨਾਂ ਦੇ ਮੂੰਹ ਤੇ ਕਹਿਣ ਨੂੰ ਤਿਆਰ ਆ, ਸੱਚਾਈ ਬੋਲਣ ਨੂੰ ਕੋਈ ਤਿਆਰ ਨਹੀਂ। ਜਦੋਂ ਕੋਈ ਨੁਕਸਾਨ ਹੋ ਜਾਂਦਾ, ਮੌਤਾਂ ਹੋ ਜਾਂਦੀਆਂ, ਉਦੋਂ ਬਾਅਦ ਵਿੱਚ ਮੂੰਹ ਚ ਉਂਗਲਾਂ ਲੈ ਕੇ ਖੜ ਜਾਂਦੇ ਆ ਵੀ ਬਹੁਤ ਮਾੜਾ ਹੋਇਆ, ਪਰ ਜਿਹੜੀਆਂ ਗੱਲਾਂ ਸੱਚੀਆਂ ਕਹਿਣੀਆਂ ਉਹ ਕਹਿਣ ਤੋਂ ਟਲਦੇ ਹੈਗੇ ਆ। ਇਹ ਗੱਲ ਦੀ ਮੈਨੂੰ ਮਹਿਸੂਸ ਹੁੰਦੀ ਆ। ਹੋਇਆ ਕੀ ਆ ਵੈਸੇ?
ਕਹਿੰਦੇ ਮੁੰਡੇ ਸੀ ਕਬੱਡੀ ਵਾਲੇ, ਖੇਡ ਕੇ ਜਾ ਰਹੇ ਸੀ ਪੰਪ ਕੋਲੇ ਸਾਈਕਲ ਤੇ, ਤੇ ਉਹਦੇ ਵਿੱਚ ਟੱਕਰ ਵੱਜੀ ਗੱਡੀ ਦੀ।
ਅੱਛਾ, ਇਹ ਕਿੰਨੇ ਕੁ ਵਜੇ ਦੀ ਗੱਲ ਆ ਵੈਸੇ?
ਇਹ ਕਹਿੰਦੇ 10 ਕੁ ਵਜੇ ਦੀ ਗੱਲ ਹੈ।
ਰਾਤ ਦੇ?
ਹਾਂਜੀ।
ਅੱਛਾ, ਰਾਤ ਨੂੰ ਮੁੰਡੇ ਕਿਤੇ ਖੇਡ ਕੇ ਆ ਰਹੇ ਸੀ।
ਹਾਂਜੀ, ਆ ਵੀ ਇੱਥੇ ਗਰਾਊਂਡ ਆਈ ਜੀ।
ਇੱਥੇ ਗਰਾਊਂਡ ਆ ਜੀ
ਅੱਛਾ
ਹਾਂਜੀ, ਇੱਥੋਂ ਖੇਡ ਕੇ ਪਿੰਡ ਨੂੰ ਜਾ ਰਹੇ ਸੀ ਤੇ ਗੱਡੀ ਉੱਧਰੋਂ ਆ ਰਹੀ ਸੀ, ਉਹਨੇ ਪਤਾ ਨਹੀਂ ਰੋਂਗ ਸਾਈਡ ਲਿਆ ਕੇ ਵਿੱਚ ਮਾਰੀ।
ਅੱਛਾ,
ਇਹ ਮਾਰ ਕੇ ਉਹਨਾਂ ਟੱਕਰ ਤੇ ਭੱਜਣ ਦੀ ਕਹਿੰਦੇ ਕੋਸ਼ਿਸ਼ ਕਰਦਾ ਸੀ।
ਮਤਲਬ ਕਿਵੇਂ ਵੀ ਹੋਇਆ ਗੱਡੀ ਯਾਨੀ ਕਿ ਸੂਏ 'ਚ ਡਿੱਗ ਪਈ ਕਹਿ ਸਕਦੇ ਆ, ਹਨਾ?
ਸੂਏ 'ਚ ਡਿੱਗ ਪਈ। ਹਾਂਜੀ, ਉੱਥੇ
ਤੇ ਮੁੰਡਿਆਂ ਦਾ ਕੀ ਹਾਲ ਆ?
ਉਹ ਕਹਿੰਦੇ ਦਾਖਲ ਆਈ ਮੁੰਡੇ।
ਕਿੰਨੇ ਮੁੰਡੇ, ਕਿੰਨੇ ਜ਼ਖਮੀ ਹੋਏ?
ਦੋ ਜਣੇ।
ਦੋ ਮੁੰਡੇ ਆ।
ਤੇ ਇਹ ਕਾਰ ਕਿੱਥੋਂ ਦੀ ਵੈਸੇ?
ਮਾਲੇ ਪਿੰਡ ਦੀ ਦੱਸਦੇ ਜੀ, ਵੱਡੇ
ਵੱਡੇ ਮਾਲੇ ਦੀ ਹੈ ਜੀ।
ਵੱਡੇ ਮਾਲਿਓਂ ਜੀ।
ਮਾਲੇ
ਵੱਡੇ ਮਾਲੇ ਦੀ।
ਅੱਛਾ,
ਨੱਥੂ ਵਾਲੇ ਦੀ।
ਤੁਸੀਂ ਤਾਂ ਨੱਥੂ ਵਾਲੇ ਤੋਂ?
ਹਾਂਜੀ, ਇਹ ਤਾਂ ਸੁਣੀ ਆ ਜੀ ਗੱਲ ਮੁੰਡਿਆਂ ਤੋਂ ਵੀ ਆਪਣਾ ਉਹ ਜਿਹੜੇ ਮੁੰਡੇ ਸੀ, ਉਹਨਾਂ ਨੂੰ ਲੈ ਕੇ ਦਾਖਲ ਚੱਕ ਕੇ ਫਰੀਦਕੋਟ ਕਰਤਾ ਹੈਗਾ, ਬਾਘੇ ਮੋਗੇ ਦਾਖਲ ਕਰਾਤਾ।
ਹਾਂ। ਹੂੰ ਹੂੰ
ਤੇ ਤੜਕੇ ਫੋਨ ਆਇਆ ਤੇ 5-5 ਗ੍ਰਾਮ ਦੋਵਾਂ ਦੇ ਵਿੱਚ ਖੂਨ ਰਹਿ ਗਿਆ, 5-5 ਗ੍ਰਾਮ ਸਾਰਾ ਖੂਨ ਸਾਰਾ ਨੁੱਚੜ ਗਿਆ।
ਹੂੰ। ਅੱਛਾ, ਇਹ ਸੱਟਾਂ ਉਹਨਾਂ ਦੇ ਇੰਨੀਆਂ ਵਧੀਆ ਜੀ।
ਹਾਂ, ਸੱਟਾਂ ਬਹੁਤ ਵੱਜੀਆਂ। ਇੱਕ ਬਾਂਹ ਛਿੱਲੀ ਗਈ, ਗਿੱਟਾ ਵੀ ਟੁੱਟ ਗਿਆ, ਨਾੜਾਂ ਨੂੜਾਂ ਦਿਖੀਆਂ, ਹੱਡੀਆਂ ਦੀਂਦੀਆਂ। ਤੇ ਫਿਰ ਆਹ ਜਿਹੜਾ ਜਬੜਾ ਸੀ ਉਹ ਐ ਤਾਂ ਚੱਕਿਆ ਗਿਆ, ਬੱਚੇ ਇਸੇ ਵੱਜੀ ਆ।
ਸਿਰ ਤੇ ਸੱਟ ਆ ਬਹੁਤ।
ਕਿੰਨੀ ਕੁ ਉਮਰ ਆ ਬੱਚਿਆਂ ਦੀ ਉਹਨਾਂ ਦੀ?
ਇੱਕ ਤਾਂ ਸੀਗਾ ਆਪਣਾ 16-17 ਸਾਲ ਦਾ ਤੇ ਇੱਕ 5 ਸਾਲਾਂ ਦਾ ਬੱਚਾ ਸੀ।
ਹੂੰ। ਇਹ ਨੱਥੂ ਵਾਲੇ ਦੀ ਮੁੰਡੇ?
ਹਾਂਜੀ, ਮਜਬੀ ਸਿੱਖ।
ਅੱਛਾ, ਮੈਂ ਚਲੋ ਜੋ ਕੋਈ ਵੀ ਹੋਵੇ, ਪਰ ਜਿੱਥੇ ਤੇਜ਼ ਰਫਤਾਰ ਨੇ ਬੱਚਿਆਂ ਨੂੰ ਕਹਿੰਦੇ ਵੀ ਐਕਸੀਡੈਂਟ ਕਰਕੇ ਜਾਂ ਉਹ ਬਚਣ ਦੀ ਕੋਸ਼ਿਸ਼ ਕਰਦਾ ਸੀ, ਕਿਹਦੀ ਗਲਤੀ ਹੋ ਸਕਦੀ ਹੈ ਇਹ ਨਹੀਂ ਕਹਿ ਸਕਦੇ, ਪਰ ਗੱਡੀ ਤੇਜ਼ ਜ਼ਰੂਰ ਹੋਊਗੀ, ਕਿਉਂਕਿ ਜਿਹੜਾ ਇਹ ਐਕਸੀਡੈਂਟ ਹੋਇਆ ਤੇ ਉਹ ਮੁੰਡੇ ਖੇਡ ਕੇ ਆ ਰਹੇ ਸੀਗੇ।
ਹਾਂ,
ਮਤਲਬ ਜਿਵੇਂ ਤੁਸੀਂ ਸਾਰੇ ਬੰਦੇ ਵੇਖੋ, ਹਾਂ, ਰੋਜ਼ ਕੋਈ ਨਾ ਕੋਈ ਐਕਸੀਡੈਂਟ ਇਸ ਰੋਡ ਤੇ ਹੋ ਰਿਹਾ ਹਨਾ।
ਨੱਤੀ ਹੁੰਦੀ ਹੈ।
ਹਾਂਜੀ, ਤੀਜਾ ਚੌਥਾ ਇੰਸੀਡੈਂਟ ਹੋ ਗਿਆ ਆਹ ਮੈਨੂੰ ਲੱਗਦਾ ਇੱਕ ਵੀਕ ਦੇ ਵਿੱਚ।
ਕੀ ਮਤਲਬ ਕਿਉਂ ਲੋਕ ਐ ਕਿਉਂ ਕਰਦੇ ਆ?
ਇੱਕ ਪਤਾ ਹੀ ਕਿਵੇਂ ਹੋ ਸਕਦਾ ਵੀ ਇਹ ਵੀ ਆਪਾਂ ਹੁਣ ਪੱਕਾ ਕਹਿ ਨਹੀਂ ਸਕਦੇ ਕਿ ਕਿਵੇਂ ਪਹਿਲਾਂ ਐਕਸੀਡੈਂਟ ਹੋਇਆ ਸੀ, ਉਹ ਤਾਂ ਵੀ ਸ਼ਰਾਬ ਗੱਡੀ 'ਚੋਂ ਹੀ ਮਿਲ ਗਈ ਸੀਗੀ ਹਨਾ, ਵੀ ਡਰੱਗ ਕਰਕੇ, ਨਸ਼ਾ ਕਰਕੇ ਗੱਡੀ ਚਲਾਉਂਦੇ ਆ, ਉਹਦਾ ਵੀ ਮੇਨ ਕਾਰਨ ਹੋ ਸਕਦਾ।
ਹੂੰ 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 ਹੂੰ
ਇਹ ਵੀ ਰਾਤ ਦਾ ਟਾਈਮ ਆ, ਆਪਾਂ ਪਰ ਵੇਖੇ ਤਾਂ ਹੈ ਨਹੀਂ, ਤੇ ਇਹ ਵੀ ਕਾਰਨ ਹੋ ਸਕਦੀ ਆ ਵੀ ਕਾਰਨ ਇਹ ਵੀ ਆ, ਕਿਉਂਕਿ ਉਹ ਤੇ 'ਚ ਤਾਂ ਗੱਡੀ 'ਚ ਮਿਲੀਆਂ ਹੀ ਸੀਗੀਆਂ, ਸ਼ਰਾਬ ਦੇ ਪੀਟੀਆਂ ਮਿਲੀਆਂ ਸੀ।
ਹਾਂ, ਹੂੰ ਬਈ ਸ਼ਰਾਬ ਸ਼ਰੂਬ ਪੀਤੀ ਹੋ ਸਕਦੀ ਆ ਹਨਾ। ਹਾਂ ਹਾਂ, ਉਹ ਤਾਂ ਸਾਹਮਣੇ ਕਲੀਅਰ ਹੋ ਗਿਆ ਸੀਗਾ।
ਹਾਂਜੀ, ਉਹ ਤਾਂ ਕਲੀਅਰ ਹੋ ਗਿਆ ਸੀਗਾ। ਇਹ ਤਾਂ ਹੁਣ ਮੌਕੇ ਤੇ ਆਣ ਕੇ ਦੇਖਿਆ ਜਾ ਸਕਦਾ, ਮੇਨ ਕਾਰਨ ਇਹ ਵੀ ਹੋ ਸਕਦਾ।
ਤੇ ਇਹ ਪੁਲਿਸ ਕੋਲੇ ਕੇਸ ਚਲਿਆ ਗਿਆ ਇਹ?
ਹਾਂਜੀ, ਪੁਲਿਸ ਕੋਲੇ ਜਾ ਵੜਿਆ ਜੀ।
ਪੁਲਿਸ ਤੋਂ ਜਾਂਦਾ।
ਹਾਂਜੀ, ਉਹ ਪਹਿਲਵਾਨ ਥਾਣੇਦਾਰ ਆ, ਉਹ ਮੋਗੇ ਲੈ ਗਿਆ ਜੀ ਮਲਾਜਾ ਕਰਾਉਣ।
ਹਾਂ,
ਕੱਲ ਉਹਨੇ ਮਲਾਜਾ ਕਰਾਤਾ।
ਤੇ ਇਹ ਬੰਦਾ ਕਿੱਥੇ ਹੈ? ਇਹ ਫੜ ਲਿਆ ਸੀ?
ਇਹ ਬੰਦਾ ਕੋਲੇ ਆ ਜੀ ਉਹਨਾਂ ਦੇ ਪੁਲਿਸ ਦੇ।
ਅੱਛਾ, ਪੁਲਿਸ ਕੋਲੇ ਹੈ।
ਹਾਂਜੀ, ਉੱਥੇ ਜੇਲ੍ਹ ਮੋਗੇ ਆ।
ਅੱਛਾ, ਮੋਗੇ ਉਹਨਾਂ ਨੇ ਹਸਪਤਾਲ 'ਚ?
ਹਾਂਜੀ, ਮਲਾਜਾ ਕਰਾ ਕੇ ਉਹਨਾਂ ਨੇ ਉੱਥੇ ਹਸਪਤਾਲ 'ਚ ਜੇਲ੍ਹ 'ਚ ਇਹਨਾਂ ਦੇਤਾ ਥਾਣੇ 'ਚ।
ਹੋ ਸਕਦਾ
ਅੱਛਾ, ਉੱਥੇ ਅੰਦਰ ਦੇ
ਹਾਂਜੀ
ਹਸਪੀਟਲ ਹੋਵੇ।
ਹਸਪੀਟਲ ਵੀ ਹੋ ਸਕਦਾ।
ਹਾਂਜੀ ਹਾਂਜੀ, ਉਹਦੇ ਆ ਕਿੰਨਾ ਸੱਟ ਵੱਜੀ ਹੈ ਜੀ।
ਸੱਟਾਂ ਹੈ, ਸੱਟਾਂ ਉਹਦੇ ਵੱਜੀਆਂ ਵੀ ਹੈ?
ਹਾਂਜੀ, ਉਹਦੇ ਆ ਸੀਸਾ ਵੱਜਿਆ ਵਾ ਬਾਂਹ ਤੇ।
ਅੱਛਾ, ਸੱਟਾਂ ਵੱਜੀਆਂ ਵੀ।
ਹਾਂਜੀ, ਜਦੋਂ ਸੀਸਾ ਤੋੜ ਕੇ ਨਿਕਲਣ ਲੱਗਾ ਨਾ, ਉਹਦੇ ਮੋਢੇ ਤੇ ਸੀਸਾ ਵੱਜ ਗਿਆ ਬਾਂਹ। ਹਾਂਜੀ।
ਇਹ ਫੜਿਆ ਕਿ ਮਤਲਬ ਆਪ ਹੀ ਪੇਸ਼ ਹੋ ਗਿਆ ਜਾਂ ਫੜਿਆ ਲੋਕਾਂ ਨੇ, ਕੀ ਕਹਾਣੀ?
ਨਹੀਂ, ਇੱਥੋਂ ਮੁੰਡਿਆਂ ਨੇ ਕੱਢਿਆ ਜਦੋਂ, ਤੇ ਕੱਢ ਕੇ ਪੁਲਿਸ ਆ ਗਈ ਸੀਗੀ, ਪੁਲਿਸ ਲੈ ਗਈ ਸੀ।
ਹਾਂ,
ਤੇ ਜਿਹੜੇ ਸਾਡੇ ਪਿੰਡ ਦੇ ਆਂਦੇ ਸੀਗੇ, ਸਾਨੂੰ ਕਿਹੜਾ ਬੰਦਾ ਸਬੂਤ ਵਿਖਾ ਦਿਓ।
ਅੱਛਾ, ਹਾਂ
ਉਹਦਾ ਜਦੋਂ ਮੈਂ ਜ਼ਿੰਮੇਵਾਰੀ ਚੱਕੀ ਜਾਂਦਾ, ਸਾਰਾ ਕੁਝ ਕਰੀ ਜਾਂਦਾ, ਤੁਸੀਂ ਮੈਨੂੰ ਕੇਰਾਂ ਲੈ ਕੇ ਤਾਂ ਜਾਣ ਦਿਓ।
ਹਾਂ,
ਫਿਰ ਸਾਡੇ ਬੰਦਿਆਂ ਨੇ, ਪਿੰਡ ਦਿਆਂ ਨੇ ਗੱਡੀ ਨਹੀਂ ਕੱਢਣ ਦਿੱਤੀ ਥਾਣੇਦਾਰ ਨੂੰ। ਫਿਰ ਉਹਨੇ ਰਿਵਾਲਵਰ ਕੱਢਿਆ, ਫਿਰ ਉਹਨਾਂ ਤੋਂ ਪਾਸੇ ਹੋ ਜਾਓ, ਮੈਨੂੰ ਕੇਰਾਂ ਲੈ ਕੇ ਜਾਣ ਦਿਓ।
ਅੱਛਾ,
ਫਿਰ ਉਹ ਗੱਡੀ ਲੈ ਕੇ ਗਿਆ ਜੀ ਪਹਿਲਵਾਨ, ਫਿਰ ਉਹਨਾਂ ਨੇ ਮੋਗੇ ਜਾ ਕੇ ਮਲਾਜਾ ਕਰਾ।
ਮਤਲਬ ਪੁਲਿਸ ਨੇ ਆ ਕੇ ਉਹ ਬੰਦੇ ਨੂੰ ਕੱਢਿਆ, ਫਿਰ ਉਹਨੂੰ ਮਤਲਬ ਹਸਪੀਟਲ ਲੈ ਕੇ ਗਏ।
ਹਾਂਜੀ
ਮਤਲਬ ਚਲੋ ਇਹ ਮੁੱਢਲੀ ਉਹਨਾਂ ਜ਼ਿੰਮੇਵਾਰੀ ਬਣਦੀ ਸੀ ਹਨਾ।
ਹਾਂਜੀ, ਉਹਨਾਂ ਨੇ ਕੇਰਾਂ ਮਲਾਜਾ ਕਰਾਤਾ ਜੀ।
ਚਲੋ ਜੋ ਵੀ ਦੇਖੋ, ਹੁਣ ਸਾਰੀ ਕਹਾਣੀ ਨਿਕਲ ਕੇ ਆ ਗਈ ਹੈ। ਬੰਦਾ ਹੋ ਸਕਦਾ ਸ਼ਰਾਬ ਪੀਤੀ ਹੋਵੇ, ਪਤਾ ਨਹੀਂ ਕੀ ਸੀਗਾ ਜਾਂ ਕਿਹੜੇ ਕਾਰਨਾਂ ਕਰਕੇ ਐਕਸੀਡੈਂਟ ਹੋਇਆ। ਬੰਦਾ ਉਹ ਵੀ ਜ਼ਖਮੀ ਹੋਇਆ, ਮੁੰਡੇ ਵੀ ਗੰਭੀਰ ਜ਼ਖਮੀ ਕਹਿ ਸਕਦੇ, ਜਿਵੇਂ ਇਹਨਾਂ ਨੇ ਦੱਸਿਆ ਹੈਗਾ।
ਪਰ ਇਹ ਕਿਤੇ ਨਾ ਕਿਤੇ ਜਾ ਕੇ ਤੇਜ਼ ਰਫ਼ਤਾਰ ਦਾ ਕਹਿਰ ਹੀ ਮੰਨਿਆ ਜਾ ਸਕਦਾ। ਪਰ ਲੋਕ ਖੜੇ ਹੈਗੇ ਆ, ਕਈ ਵਾਰ ਲੋਕ ਗੱਲ ਕਰਨ ਤੋਂ ਜਗਦੇ ਹੁੰਦੇ ਆ, ਪਰ ਸੱਚਾਈ ਦੱਸਣ 'ਚ ਕੋਈ ਹਰਜ ਨਹੀਂ ਹੁੰਦਾ ਗਾ। ਪਰ ਹੋਰ ਲੋਕਾਂ ਨੂੰ ਇਹਦਾ ਸਬਕ ਜ਼ਰੂਰ ਮਿਲ ਜਾਂਦਾ, ਕਿਉਂਕਿ ਜੋ ਕਈ ਗੱਡੀਆਂ ਤੇਜ਼ ਚਲਾਉਂਦੇ ਥੋੜ੍ਹਾ ਸਲੋ ਵੀ ਚੱਲ ਸਕਦੇ ਆ। ਰਾਤ ਦਾ ਵਕਤ ਹੈ, ਰਾਤ ਦੇ ਵਕਤ ਪਤਾ ਨਹੀਂ ਉਹ ਕਿਹੜੀ ਵਿਵਸਥਾ 'ਚ ਬੰਦਾ ਹੋਊਗਾ ਵੀ ਗੱਡੀ ਤੇਜ਼ ਲੈ ਕੇ ਆ ਰਿਹਾ ਸੀ, ਕੀ ਸੀ, ਕਿਹਦੀ ਗਲਤੀ ਹੈ, ਇਹ ਨਹੀਂ ਪਤਾ ਗਾ। ਪਰ ਫਿਲਹਾਲ ਜਿਹੜੀ ਇਹ ਘਟਨਾ ਵਾਪਰੀ ਹੈਗੀ ਹੈ, ਪਰ ਹਜੇ ਫਿਲਹਾਲ ਇਹ ਲੋਕ ਜਿਉਂਦੇ ਹੈਗੇ ਆ, ਸੱਟਾਂ ਗੰਭੀਰ ਹੈ ਤੇ ਦੇਖੋ ਅੱਗੇ ਜਾ ਕੇ ਕੀ ਬਣਦਾ। ਪਰ ਜਿਸ ਤਰੀਕੇ ਨਾਲ ਬੱਚਿਆਂ ਦੀ ਹਾਲਤ ਉਹਨਾਂ ਨੇ ਦੱਸੀ ਆ, ਉਹ ਵੀ ਨਾਜ਼ੁਕ ਹੀ ਕਹਿ ਸਕਦੇ ਆ। ਚਲੋ ਪਰਮਾਤਮਾ ਮਿਹਰ ਕਰੇ ਉਹ ਠੀਕ ਹੋ ਜਾਣ ਸਾਰੇ। ਆਹ ਤਸਵੀਰਾਂ ਤੁਹਾਨੂੰ ਵਿਖਾ ਦਿੱਤੀਆਂ, ਬਚੋ ਜਿੰਨਾ ਹੋ ਸਕਦਾ ਤੇਜ਼ ਰਫ਼ਤਾਰ ਤੋਂ ਬਚੋ, ਨਸ਼ੇ ਕਰਕੇ ਸ਼ਰਾਬਾਂ ਪੀ ਕੇ ਗੱਡੀਆਂ ਨਾ ਚਲਾਇਆ ਕਰੋ। ਨਾਲੇ ਤਾਂ ਤੁਸੀਂ ਆਪ ਮਰਨ ਵਾਲੇ ਪਾਸੇ ਜਾਂਦੇ ਨੇ, ਲੋਕਾਂ ਨੂੰ ਮਾਰਦੇ ਦਾ ਕੋਈ ਫਾਇਦਾ ਨਹੀਂਗਾ। ਜਿਹੜੇ ਬਾਹਲੇ ਪੈਸਿਆਂ ਪੂਸਿਆਂ ਵਾਲੇ ਲੋਕ ਹੈਗੇ, ਘਰੇ ਬਹਿ ਕੇ ਪੀ ਲਿਆ ਕਰੋ ਉਹ, ਤੇ ਘਰੇ ਬਹਿ ਕੇ ਪੀਓਗੇ ਤਾਂ ਨਾਲੇ ਤਾਂ ਆਪਦੇ ਬੱਚਿਆਂ ਸੇਫ ਰਹੋਗੇ, ਨਾਲੇ ਸੇਫ ਲੋਕਾਂ ਨੂੰ ਰੱਖੋਗੇ। ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫਾਲੋ ਕਰੋਗੇ। ਕੈਮਰਾਮੈਨ ਨਿਰਮਲ ਸਿੰਘ ਦਾ ਨਾਮ ਤਰਲੋਚਨ ਸਿੰਘ ਬਰਾੜ, ਪਿੰਡ ਨੱਥੂ ਵਾਲਾ।